ਗੁਰਦਾਸਪੁਰ ਲੋਕ ਸਭਾ ਜਿਮਨੀ ਚੋਣ ਦੇ ਮੱਦੇਨਜ਼ਰ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਕਾਂਗਰਸੀ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੇ ਜ਼ਿਲ੍ਹੇ ਵਿੱਚ ਸਰਗਰਮੀਆਂ ਤੇਜ਼ ਕਰ ਦਿੱਤੀਆਂ ਹਨ ਅਤੇ ਖਾਸ ਕਰ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ 'ਚ ਧੜਾ ਧੜ ਅਕਾਲੀਆਂ ਨੂੰ Congress ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਬੀਤੇ ਦਿਨੇ ਵੀ ਰੰਧਾਵਾ ਵੱਲੋਂ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਕਰਕੇ ਵੱਖ-ਵੱਖ ਪਿੰਡਾਂ ਦੇ ਸੀਨੀਅਰ ਅਕਾਲੀ ਨੇਤਾਵਾਂ ਨੂੰ Congress ਪਾਰਟੀ ਵਿੱਚ ਸ਼ਾਮਲ ਕੀਤਾ ਗਿਆ ਹੈ। ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਮਸਤਕੋਟ ਦੇ ਸਰਪੰਚ ਜਤਿੰਦਰ ਸਿੰਘ ਨੇ ਆਪਣੇ ਸਾਥੀਆਂ ਸਮੇਤ Congress ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਹੈ। ਇਸ ਮੌਕੇ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗ ਨੂੰ ਸੰਬੋਧਨ ਕਰਦਿਆਂ ਸੁਖਜਿੰਦਰ ਸਿੰਘ ਰੰਧਾਵਾ ਨੇ ਸ਼੍ਰੋਮਣੀ ਅਕਾਲੀ ਦਲ ਅਤੇ ਸਾਬਕਾ ਉਪ ਮੁੱਖ ਮੰਤਰੀ ਤੋਂ ਇਲਾਵਾ ਬਿਕਰਮ ਸਿੰਘ ਮਜੀਠੀਆ ਉੱਪਰ ਤਿੱਖੇ ਸ਼ਬਦੀ ਹਮਲੇ ਕੀਤੇ ਹਨ।
ਅਸੀਂ ਰੰਧਾਵਾ ਸਾਹਿਬ ਦੀਆਂ ਨੀਤੀਆਂ ਤੋਂ, ਉਹਨਾਂ ਦੀਆਂ ਵਧੀਆ ਕੰਮਕਾਜ ਤੋਂ ਖੁਸ਼ ਹੋ ਕੇ ਉਹਨਾਂ ਨਾਲ ਸ਼ਾਮਲ ਹੋਏ। ਹਾਂਜੀ, ਉਹਨਾਂ ਦੇ ਵਧੀਆ ਕਾਰਜਕਾਰੀ ਤੋਂ, ਉਹਨਾਂ ਦੇ ਕੰਮਕਾਜ ਤੋਂ ਸਾਨੂੰ ਚੰਗਾ ਲੱਗਾ। ਅਸੀਂ ਕੋਈ ਲਗਭਗ 40 ਸਾਲ ਪੁਰਾਣੇ ਅਕਾਲੀ ਵਰਕਰ ਸੀ, 35 ਸਾਲ ਪੁਰਾਣੇ ਸਰਪੰਚ ਤੋਂ ਆ ਰਹੇ ਹਾਂ। ਉਸ ਵੇਖੋ ਜੀ, ਕੁਛ ਕਾਰਨ ਹੁੰਦੇ ਫਿਰ ਹੀ ਬੰਦਾ ਜਾਂਦਾ, ਕੁਛ ਕਾਰਨ ਬਣਦੇ ਫਿਰ ਹੀ ਬੰਦਾ ਪਾਰਟੀ ਛੱਡ ਕੇ ਜਾਂਦਾ। ਸਾਨੂੰ ਇਹਨਾਂ ਦੀਆਂ ਬਹੁਤ ਵਧੀਆ ਰੰਧਾਵਾ ਸਾਹਿਬ ਦੀ ਗੱਲ ਲੱਗੀ ਸਾਨੂੰ, ਇਹਨਾਂ ਦੇ ਕੰਮ ਕਾਜ ਬਹੁਤ ਵਧੀਆ ਲੱਗੇ, ਇਹਨਾਂ ਦੇ ਕੰਮ ਕਰਨ ਦੇ ਤਰੀਕੇ, ਖੱਜਲ ਖਰਾਬ ਨਹੀਂ ਹੋਣਾ ਪੈਂਦਾ ਇਹਦੇ ਮਗਰ, ਔਰ ਨਾ ਫੋਨ 'ਤੇ ਗੱਲ ਹੋ ਜਾਂਦੀ ਹੈ ਨਾ ਮਿੰਟੋ ਮਿੰਟ, ਹੋਰ ਉਸੇ ਵੇਲੇ ਕਹਿਣ ਦਾ ਭਾਵ ਵੀ ਜੋ ਫੈਸਿਲਿਟੀ ਨੂੰ ਮਿਲ ਜਾਂਦੀ ਆ, ਹੋਰ ਨਹੀਂ ਮਿਲ ਸਕਦੀ।
ਸਾਰੇ ਜਿਹੜੇ ਭਰਾ ਲੀਡਰ ਸਾਹਿਬਾਨ ਬੈਠੇ ਨੇ, ਸਰਪੰਚ ਸਾਹਿਬ ਤੁਹਾਡਾ ਵੀ ਧੰਨਵਾਦ ਕਿ ਤੁਸੀਂ ਅਕਾਲੀ ਦਲ ਨੂੰ ਛੱਡ ਕੇ Congress 'ਚ ਸ਼ਾਮਲ ਹੋਏ। ਤੇ ਕਦੀ ਕਹਿੰਦਾ ਸੁੱਖੀ ਰੰਧਾਵਾ ਭੱਜਦਾ, ਕਿੱਧਰ ਜਾਣਾ ਈ? ਇਹਨੂੰ ਮੈਂ ਕਹਿਣਾ ਚਾਹੁੰਦਾ ਬਿਕਰਮ ਮਜੀਠੀਆ ਨੂੰ, ਤੇਰੇ ਵਰਗੇ ਗੱਦਾਰਾਂ ਕੋਲ ਨਹੀਂ ਮੈਂ ਡਰਦਾ। ਪਿਛਲੇ 5 ਸਾਲ ਵੀ ਕੱਢੇ ਨੇ, ਇਸੇ ਅਸੈਂਬਲੀ 'ਚ ਖੜਾ ਹੋ ਕੇ ਤੈਨੂੰ ਮੈਂ ਕਹਿੰਦਾ ਕਿ ਤੂੰ ਨਸ਼ੇ ਦਾ ਵਪਾਰੀ ਆ, ਤੈਨੂੰ ਅੰਦਰ ਦਿਆਂਗੇ ਔਰ ਜਿਹੜਾ ਲੋਕਾਂ ਨਾਲ ਵਾਅਦਾ ਕੀਤਾ ਉਹਦਾ ਪੂਰਾ ਕਰਾਂਗੇ। ਕੱਲ੍ਹ ਵੀ ਜੀਜਾ ਸਾਲਾ ਤੁਰੇ ਫਿਰਦੇ ਹੋ, ਖਲੋ ਫਿਰ ਮੈਦਾਨ ਦੇ ਵਿੱਚ, ਤੁਹਾਡੀਆਂ ਚੀਕਾਂ ਨਿਕਲਣਗੀਆਂ, ਦੱਸਾਂਗੇ ਕਿ ਕਿਵੇਂ Punjab ਦਾ ਨੌਜਵਾਨ ਦਾ ਬੇੜਾ ਗਰਕ ਕੀਤਾ, ਕਿਵੇਂ Punjab ਦਾ ਬੇੜਾ ਗਰਕ ਕੀਤਾ। ਪਹਿਲਾਂ ਵੀ ਬਾਦਲ ਜਿਹੜੇ ਸੀਗੇ ਅੰਦਰ ਗਏ ਸੀ, ਉਥੋਂ ਬਰੀ ਨਹੀਂ ਹੋ ਕੇ ਨਿਕਲੇ।
ਰਣਜੀਤ ਸਿੰਘ ਜੀ ਬਰੀ ਨਹੀਂ ਹੋਏ, ਗਵਾਹ ਬੈਠੇ ਨੇ, ਤੇ ਜੇ ਗਵਾਹ ਹੀ ਮਰ ਜਾਣ ਤੇ ਕਹੀਏ ਜੀ ਇਮਾਨਦਾਰ ਆ। ਤੇ ਕਦੀ ਕਹਿੰਦਾ ਸੁਖੀ ਰੰਧਾਵਾ ਭੱਜਦਾ, ਕਿੱਧਰ ਜਾਣਾ ਈ? ਇਹਨੂੰ ਮੈਂ ਕਹਿਣਾ ਚਾਹੁੰਦਾ ਬਿਕਰਮ ਮਜੀਠੀਏ ਨੂੰ, ਤੇਰੇ ਵਰਗੇ ਗੱਦਾਰਾਂ ਕੋਲ ਨਹੀਂ ਮੈਂ ਡਰਦਾ। ਪਿਛਲੇ 5 ਸਾਲ ਵੀ ਕੱਢੇ ਨੇ, ਇਸੇ ਅਸੈਂਬਲੀ 'ਚ ਖੜਾ ਹੋ ਕੇ ਤੈਨੂੰ ਮੈਂ ਕਹਿੰਦਾ ਕਿ ਤੂੰ ਨਸ਼ੇ ਦਾ ਵਪਾਰੀ ਆ, ਤੈਨੂੰ ਅੰਦਰ ਦਿਆਂਗੇ ਔਰ ਜਿਹੜਾ ਲੋਕਾਂ ਨੇ ਵਾਅਦਾ ਕੀਤਾ ਉਹਦਾ ਪੂਰਾ ਕਰਾਂਗੇ।
ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਤੇ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।